ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਮਾਹਣਾ। ਮਾਹਣਾ ਪਿੰਡ ਦੋਸਤੋ ਮੱਲੀਆਂ ਪਿੰਡ ਦੇ ਬਿਲਕੁਲ ਨਜ਼ਦੀਕ ਤੇ ਸੁਰ ਸਿੰਘ ਪਿੰਡ ਦੀ ਵੀ ਦੂਰੀ ਕੋਈ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਆ ਪਿੰਡ ਸੁਰ ਸਿੰਘ ਦੀ। ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤੇ ਭਿੱਖੀਵਿੰਡ ਤੋਂ ਜੇਕਰ ਦੋਸਤੋ ਦੂਰੀ ਦੀ ਗੱਲ ਕਰੀਏ ਤਾਂ ਦਸ ਕੁ ਕਿਲੋਮੀਟਰ ਦੀ ਦੂਰੀ ਆ ਭਿੱਖੀਵਿੰਡ ਤੋਂ, ਤੇ ਝਬਾਲ ਵੀ ਤਕਰੀਬਨ ਇੰਨੇ ਕੁ ਕਿਲੋਮੀਟਰ ਦੀ ਦੂਰੀ ਤੇ ਆ। ਬਿਧੀ ਚੰਦ, ਛੀਨਾ, ਭੁੱਚਰ ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ। ਤੇ ਵੀਰ ਨਿਸ਼ਾਨ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪਸ਼ੂ ਦੋਸਤੋ ਵੀਰ ਲੈਂਦਾ ਸੇਲ ਪਰਚੇਜ ਵਾਲੇ। ਤੇ ਪਿਛਲੀਆਂ ਵੀਡੀਓ ਵੀ ਆਪਾਂ ਤੁਹਾਨੂੰ ਦੋਸਤੋ ਦਿਖਾਈਆਂ ਨੇ, ਇਸ ਘਰੋਂ ਬਹੁਤ ਸਾਰੇ ਪਸ਼ੂ ਪਹਿਲਾਂ ਵੀ ਦਿਖਾਏ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਐਨੀਮਲ ਤੁਹਾਨੂੰ ਦਿਖਾਉਣੇ ਆ। ਦੋਨੋਂ ਵਹਿੜਾਂ ਸੂਈਆਂ ਸਵਾਈਆਂ ਨੇ ਤਾਜ਼ੀਆਂ। ਇੱਕ ਜਸਟ ਦੋਸਤੋ ਅੱਜ ਕੁਝ ਕੁ ਟਾਈਮ ਪਹਿਲਾਂ ਹੁਣੇ ਤਕਰੀਬਨ ਸੂਈ ਆ, ਜੇਰ ਜੂਰ ਪੈਣੀ ਹਜੇ ਬਾਕੀ ਆ। ਤੇ ਇੱਕ ਸੂਈ ਨੂੰ ਜਿੰਨੇ ਵੀ ਦਿਨ ਹੋਏ ਆ ਦੋਸਤੋ, ਜਿੰਨੇ ਕੁ ਹੁਣ ਦੁੱਧ ਤੇ ਚੱਲ ਰਹੀ ਆ, ਉਹ ਪੂਰੀ ਡਿਟੇਲ ਪੂਰੀ ਗੱਲਬਾਤ ਆਪਾਂ ਵੀਰ ਨਿਸ਼ਾਨ ਦੇ ਨਾਲ ਕਰ ਲਾਂਗੇ। ਸੋ ਪਿੰਡ ਮਾਹਣੇ ਤੁਸੀਂ ਵਿਜ਼ਿਟ ਕਰਨੀ ਆ। ਅੱਜ ਤਰੀਕ ਬਾਰਾਂ ਅਗਸਤ ਤੇ ਸਮਾਂ ਦੋਸਤੋ ਕੋਈ ਆਪਾਂ ਵੀਡੀਓ ਬਣਾ ਰਹੇ ਆ ਦੁਪਹਿਰ ਦੇ ਤਿੰਨ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਨਿਸ਼ਾਨ ਦੇ ਨਾਲ। ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੇ?
ਬਹੁਤ ਵਧੀਆ ਵੀਰੇ, ਠੀਕ ਠਾਕ?
ਚਲੋ ਵਧੀਆ ਚਾਹੀਦੇ।
ਅੱਛਾ ਨਿਸ਼ਾਨ ਵੀਰੇ, ਪਸ਼ੂ ਇਸੇ ਤਰ੍ਹਾਂ ਕੋਈ ਇੱਕ ਦੋ ਨਗ ਆਉਂਦੇ ਆ ਤੇ ਸੇਲ ਹੁੰਦੇ ਰਹਿੰਦੇ ਆ?
ਹਾਂਜੀ ਹਾਂਜੀ ਸੰਧੂ ਸਾਹਿਬ ਆਉਂਦੇ ਰਹਿੰਦੇ ਆ ਜੀ।
ਠੀਕ ਹੈ ਭਰਾ। ਅੱਛਾ ਨਿਸ਼ਾਨ, ਅੱਜ ਆਪਣੇ ਕੋਲ ਜਿੱਦਾਂ ਜ਼ਿਕਰ ਕੀਤਾ ਦੋ ਐਨੀਮਲ ਨੇ, ਦੋਵੇਂ ਵਹਿੜਾਂ ਆਪਣੇ ਕੋਲ।
ਹਾਂਜੀ ਹਾਂਜੀ ਦੋਵੇਂ ਵਹਿੜਾਂ ਵੀਰ ਜੀ ਸੂਈਆਂ।
ਅੱਛਾ ਜੀ,
ਇਹਨੂੰ ਸੂਈ ਨੂੰ ਕੋਈ ਹੋ ਗਏ ਆ ਸੱਤ ਅੱਠ ਦਿਨ।
ਹਾਂਜੀ
ਇਹ ਤਾਜੀ ਸੂਈ ਹਲੇ ਜ਼ੋਰ ਯਾਰ ਪਾਉਣ ਵਾਲੀ ਆ।
ਠੀਕ ਹੈ ਜੀ।
ਹਾਂਜੀ
ਅੱਜ ਹੁਣੇ ਸੂਈ ਕੋ ਘੰਟਾ ਡੇਢ ਘੰਟਾ ਪਹਿਲਾਂ?
ਹਾਂਜੀ ਘੰਟਾ ਡੇਢ ਘੰਟਾ ਹੀ ਹੋਇਆ ਹੋਊਗਾ ਲਗਭਗ।
ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਜੇਰ ਜੂਰ ਪੈਣੀ ਹਜੇ ਬਾਕੀ ਆ। ਸੋ ਪਹਿਲੇ ਨੰਬਰ ਤੇ ਨਿਸ਼ਾਨ ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰ ਲੈਂਦੇ ਆ ਜਿਹੜੀ ਕ੍ਰੋਸ ਅੰਗ ਵਿੱਚ ਆ।
ਹਾਂਜੀ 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 ਵੀਰ ਜੀ।
ਤੇ ਸੂਆ ਵੀਰ ਕਿੰਨਵਾਂ ਹੋ ਗਈ ਹੈ?
ਇਹਦਾ ਸੂਆ ਤੀਜਾ ਹੋਊਗਾ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ।
ਅੱਜ ਦਿਨ ਕਿੰਨੇ ਦੱਸਿਆ ਇਹਨੂੰ?
ਇਹਦੇ ਦਿਨ ਵੀਰ ਜੀ ਹੋਏ ਹੋਣਗੇ ਅੱਠ ਤੋਂ ਦਸ।
ਅੱਠ ਤੋਂ ਦਸ ਕੁ।
ਹਾਂਜੀ।
ਠੀਕ ਹੈ ਜੀ। ਬੱਚਾ ਮਗਰ ਤੇ ਕੀ ਆ ਗਿਆ ਜੀ?
ਬੱਚਾ ਇਹਦੇ ਵੱਛੀ ਜੀ ਪਿੱਛੇ।
ਠੀਕ ਹੈ ਜੀ। ਤਾਂ ਦੋਸਤੋ ਮਗਰ ਵੱਛੀ ਆ, ਫੀਮੇਲ ਕਾਫ ਆ, ਠੀਕ ਹੈ ਜੀ। ਤੇ ਤੀਜਾ ਸੂਆ ਦੋਸਤੋ ਸੂਈ ਹੈ, ਠੀਕ ਹੈ ਜੀ। ਹਫਤਾ ਕੋਈ ਅੱਠ ਦਾ ਅੱਠ ਦਿਨ ਕੋਈ ਦਸ ਕੁ ਦਿਨ ਦਾ ਇਹ ਬੱਚਾ ਤੁਸੀਂ ਮੰਨ ਲਿਓ, ਠੀਕ ਹੈ ਜੀ। ਇਹ ਮਗਰ ਵੱਛੀ ਆ। ਤੇ ਨਿਸ਼ਾਨ ਥੋੜਾ ਬੱਚੇ ਦੇ ਉੱਪਰ ਚਮੜੀ ਦੇ ਉੱਪਰ ਹੇਅਰ ਜਿਹੜੇ ਵਾਲ ਰਿਮੂਵ ਹੋਏ।
ਇਹ ਸੰਧੂ ਸਾਹਿਬ ਹੋ ਗਏ ਨਾ ਕਿਤੇ ਨਾ ਮੀਂਹ ਮੂੰਹ ਤੇ ਜਾਂ ਪਾਣੀ ਨਾਲ ਲੱਥਣ ਲੱਗ ਪਈ, ਹੁਣ ਤੇ ਬਿਲਕੁਲ ਸੈੱਟ ਆ, ਵਾਲ ਆਉਣੇ ਚਾਲੂ ਹੋ ਗਏ ਆ ਜੀ ਉੱਤੇ।
ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ।
ਆ ਲਓ ਵੀ ਦੋਸਤੋ। ਅੱਛਾ ਨਿਸ਼ਾਨ, ਤੇ ਥੱਲੇ ਦੁੱਧ ਵੀਰੇ ਕਿੰਨਾ ਚਵਾ ਦਾਂਗੇ ਆਪਾਂ ਆਪਦੇ ਘਰੋਂ?
ਇਹ ਥੱਲੇ ਵੀਰ ਜੀ ਆਪਣੇ ਘਰ ਦਾ ਦੁੱਧ ਜਿਹੜਾ ਅਠਾਰਾਂ ਕਿਲੋ ਕੋਈ ਖੁੱਲਾ ਡੋਲਾ ਚੋਕ ਲੈ ਜੀ।
ਅਠਾਰਾਂ ਕਿਲੋ।
ਹਾਂਜੀ। ਤੇ ਬਾਕੀ ਵੱਛੀ ਇਹ ਵੀਹਾਂ ਤੋਂ ਬਾਹਰ ਚੱਲਣ ਵਾਲੀ ਆ, ਕੋਈ ਤੇਈ ਕਿਲੋ ਦੁੱਧ ਚੋਲੇ, ਕੋਈ ਬਾਈ ਕਿਲੋ ਚੋਲੇ ਚੰਗੀ ਸੇਵਾ ਦੇ ਨਾਲ।
ਠੀਕ ਹੈ ਜੀ। ਹਾਂ ਚਲੋ ਅੱਗੇ ਮੌਸਮ ਰੁੱਤ ਵੀ ਜਿਵੇਂ ਥੋੜਾ ਫਰਕ ਪੈ ਜਾਣਾ।
ਹਾਂਜੀ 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 ਹਾਂਜੀ।
ਸਹੀ ਹੈ।
ਬਾਕੀ ਠੰਡੀ ਸੀਲ ਇੰਨੀ ਜ਼ਿਆਦੀ ਆ, ਭਾਵੇਂ ਇਦਾਂ ਕੋਈ ਬਹਿ ਜੇ ਥੱਲੇ, ਕੋਈ ਨਹੀਂ ਇਹ ਨਹੀਂ ਕੋਈ ਵੰਗਾ ਪਾਉਣ ਦੀ ਲੋੜ ਪਊਗੀ ਜਾਂ ਕਿੱਦਾਂ ਕਿੱਦਾਂ ਨਹੀਂ।
ਹੂੰ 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 ਓਕੇ।
ਇਧਰ ਦੇਖੋ ਠੰਡੀ ਧੀਰੀ ਬੜੀ ਜ਼ਿਆਦੀ ਆ, ਕਰਮ ਵਾਲੀ ਨੂੰ ਵੰਗਾ ਪਾਉਣ ਦੀ ਵੀ ਲੋੜ ਨਹੀਂ ਚਵਾਈ ਦੇ ਉੱਤੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਠੰਡੀ ਧੀਰੀ ਆ, ਸੀਲ ਸਾਊ ਆ, ਕਿਸੇ ਰਕਮ ਦਾ ਕੋਈ ਵੰਗਾ ਜਾਂ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ ਗੀ। ਤੇ ਚਵਾਈ ਜਿਹੜੀ ਆ ਤੁਸੀਂ ਨਾਲ ਦੀ ਨਾਲ ਹੀ ਦੇਖ ਰਹੇ ਜੀ, ਠੀਕ ਹੈ ਜੀ। ਇਸੇ ਵੈੜ ਦੀ ਆਪਾਂ ਕੋਈ ਧਾਰਾ ਮਾਰ ਕੇ ਤੁਹਾਨੂੰ ਨਾਲ ਦੀ ਨਾਲ ਹੀ ਚਵਾਈ ਦਿਖਾਈ ਜਾਂਦੇ ਪਏ ਆ।
ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਤੁਸੀਂ ਜਿਹੜਾ ਸੌਦਾ ਕਰ ਸਕੋ। ਪਰ ਹਰ ਵਾਰ ਆਪਾਂ ਦੋਸਤੋ ਇੱਕੋ ਇੱਕ ਬੇਨਤੀ ਕਰਦੇ ਹਾਂ ਵੀਰਾਂ ਨੂੰ ਵੀ ਪਸ਼ੂ ਖਰੀਦਣਾ ਹੁੰਦਾ, ਤੁਸੀਂ ਪੈਸੇ ਲਾਉਣੇ ਹੁੰਦੇ ਆ, ਇੱਕ ਵਾਰੀ ਇੱਥੇ ਆਣ ਕੇ ਆਪਣੇ ਹੱਥੀਂ ਵੀ ਚੋ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ।
ਹਾਂਜੀ ਹਾਂਜੀ।
ਤੇ ਅਠਾਰਾਂ ਕਿਲੋ ਤਾਂ ਇਸ ਵਕਤ ਇਹ ਚੱਲ ਰਹੀ ਆ, ਦਿਨ ਵੀ ਤੁਹਾਨੂੰ ਦੱਸਦੇ ਤਕਰੀਬਨ ਜਿੰਨੇ ਕੁ ਹੋਏ ਨੇ ਸੂਈ। ਆਹ ਦੇਖੋ ਜੀ ਨਿਸ਼ਾਨ, ਸੁਬਾਹ ਮਾਰਨਿੰਗ ਚਵਾਈ ਕਿੰਨੇ ਵਜੇ ਕੀਤੀ ਫਿਰ?
ਸੰਧੂ ਸਾਹਿਬ, ਇਹਦੀ ਚਵਾਈ ਬਿਲਕੁਲ ਛੇ ਵਜੇ ਦੀ ਆ ਨੈਟ, ਕੋਈ ਇੱਥੇ ਟਾਈਮ ਨਹੀਂ ਲੱਗਾ ਵੈੜ ਤੇ।
ਅੱਛਾ ਜੀ। ਹਾਂ ਹਾਂ
ਜੇ ਟਾਈਮ ਟੂਮ ਲੱਗਾ ਹੋਵੇ ਤੇ ਆਹ ਵੇਖੋ ਢਿੱਲਾਂ ਢੁੱਲਾਂ ਜਿਹੜੀਆਂ ਸਾਰੀਆਂ ਕੱਢ ਆਈ ਹੋਵੇ, ਮਤਲਬ ਜਦੋਂ ਸ਼ਾਮਾਂ ਨੂੰ ਛੇ ਵਜੇ ਆਉਂਦੀ ਆ, ਜਿਹੜੀਆਂ ਢਿੱਲਾਂ ਢੁੱਲਾਂ ਨਹੀਂ ਕੋਈ ਰਹਿੰਦੀਆਂ, ਇੱਥੇ ਆ ਜਾਂਦੀ ਗਾਂ ਜੀ।
ਹਾਂ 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 ਤਾਂ ਦੋਸਤੋ ਮਾਰਨਿੰਗ ਸੁਬਾਹ ਛੇ ਵਜੇ ਦੀ ਚਵਾਈ ਆ ਤੇ ਛੇ ਤੋਂ ਛੇ ਆਪਣਾ ਟਾਈਮ ਤੁਸੀਂ ਬੰਨ੍ਹ ਕੇ ਚਵਾਈ ਕਰ ਸਕਦੇ ਜੇ।
ਹਾਂਜੀ।
ਲਿਆਓ ਨਿਸ਼ਾਨ ਖੋਲ ਕੇ ਤੋਰ ਦਈਏ ਵੀਰ। ਸੋ ਦੁੱਧ ਦੋਸਤੋ ਜਿੰਨਾ ਤੁਹਾਨੂੰ ਦੱਸਿਆ ਉਹ ਤੁਸੀਂ ਬਿਲਕੁਲ ਹੁਣ ਨੋਟ ਕਰ ਲਓ। ਤਕਰੀਬਨ ਉਸ ਤੋਂ ਬਾਅਦ ਕੋਈ ਵੀਰ ਚੰਗੀ ਸੇਵਾ ਕਰ ਲੈਂਦਾ, ਠੀਕ ਹੈ ਜੀ, ਤੇ ਉਹ ਤੁਹਾਡੀ ਜਿਹੜੀ ਮਿਹਨਤ ਆ। ਬਾਕੀ ਆ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾ ਰਹੇ ਹਾਂ ਆਪਾਂ। ਹਾਂ ਨਿਸ਼ਾਨ ਲੰਮਾ ਤੋਰਦੇ, ਹਾਂ ਤੋਰਦੇ ਜੀ। ਹਾਂ ਕਢਾ ਦਿਓ ਕਿਹੜਾ ਇੱਕ ਹੋਰ ਇੱਧਰ ਨੂੰ। ਠੀਕ ਆ ਜੀ, ਮੋੜ ਲਿਆ ਜੀ। ਲਓ ਵੀ ਦੋਸਤੋ, ਠੀਕ ਹੈ ਜੀ। ਸੋ ਵਜਨ ਵਟਾ ਦੋਸਤੋ ਪੂਰਾ ਹੈ, ਠੀਕ ਹੈ ਜੀ। ਹਾਈਟ ਮੀਡੀਅਮ ਦੇ ਵਿੱਚ ਆਪਾਂ ਨੋਟ ਤੁਹਾਨੂੰ ਕਰਾ ਦਿੰਦੇ ਆ। ਨਾਰਮਲੀ ਦੋਸਤੋ ਜੇਕਰ ਪੂਰੀ ਵੱਡੀ ਹਾਈਟ ਵਾਲੇ ਪਸ਼ੂ ਹੋਣ ਤਾਂ ਪੂਰੀ ਵੱਡੀ ਹਾਈਟ ਵੀ ਦੱਸ ਦਿੰਦੇ ਆਪਾਂ ਤੁਹਾਨੂੰ, ਤੇ ਮੀਡੀਅਮ ਦਰਮਿਆਨੀ ਹਾਈਟ ਉਹ ਵੀ ਦੱਸ ਦਿੱਤਾ। ਇਹ ਵਿੱਚ ਵਿਚਾਲਾ ਮੇਲ ਆ ਤੇ ਮੀਡੀਅਮ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਅੱਛਾ ਨਿਸ਼ਾਨ ਦੀ ਡਿਮਾਂਡ ਵੀਰੇ ਕੀ ਕਰਦਾ ਫਿਰ?
ਸੰਧੂ ਸਾਹਿਬ, ਡਿਮਾਂਡ ਜਿੰਨੀ ਮਰਜ਼ੀ ਕਰੀ ਜਾਈਏ, ਸਤਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ ਜੀ।
ਸਤਵੰਜਾ ਦੀ।
ਹਾਂਜੀ, ਮੌਕੇ ਸ਼ਾਰਟ ਛੱਪਾ ਕੋਈ ਹੋ ਜਾਊਗਾ, ਕੋਈ ਗੱਲ ਨਹੀਂ ਵੀਰ ਜੀ।
ਠੀਕ ਆ ਜੀ। ਜ਼ਰੂਰ ਜਿੰਨਾ ਵੀ ਹੋ ਸਕਦਾ ਆਪਾਂ ਜ਼ਰੂਰ ਕਰ ਦਾਂਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਕਰਾਂਗੇ ਜ਼ਰੂਰ।
ਤਾਂ ਦੋਸਤੋ ਸਤਵੰਜਾ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਮਿਲ ਜੂਗੀ, ਠੀਕ ਹੈ ਜੀ। ਬਾਕੀ ਛੋਟ ਛੱਪਾ ਮੌਕੇ ਤੇ ਹੋ ਜਾਊਗਾ ਮਾਨਤਾਨ। ਫਿਲਹਾਲ ਆਹ ਥਾਣਾ ਬਿਲਕੁਲ ਹੱਥੀਂ ਚਵਾਈ ਵਾਲਾ ਥਣ ਲੱਗਾ, ਮੁੱਠੀ ਮੁੱਠੀ ਥਾਣਾ ਬੈਠ ਨੂੰ। ਤੇ ਫਿਲਹਾਲ ਚਵਾਈ ਤੁਸੀਂ ਦੇਖ ਲਈਏ ਦੋਸਤੋ ਨਾਲ ਦੀ ਨਾਲ, ਠੀਕ ਹੈ ਜੀ। ਕੋਈ ਕੋਈ ਧਾਰਾਂ ਮਾਰ ਕੇ ਆਪਾਂ ਜਿਹੜੀ ਤੁਹਾਨੂੰ ਤਸੱਲੀ ਕਰਵਾਤੀ ਆ। ਸੋ ਸਤਵੰਜਾ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ। ਅੱਗੇ ਨੈਕਸਟ ਇੱਧਰ ਆ ਜਾਈਏ ਵੀਰ ਨਿਸ਼ਾਨ, ਇਹ ਕ੍ਰੋਸਿੰਗ ਚ ਹੀ ਆ ਗਈ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਸਾਹੀਵਾਲ ਦਾ ਕ੍ਰੋਸ ਅੰਗ ਜਿਹਾ ਜੀ, ਤੇ ਬਾਕੀ ਦੁੱਧ ਕਰਮ ਵਾਲੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਚਵਾਊਗੀ।
ਠੀਕ ਹੈ ਜੀ। ਹਾਂ
ਲੇਵਾ ਲੂਆ ਥਣ ਥੁਣ ਬੜਾ ਮੱਝ ਵਾਲਾ ਲੱਗਾ। ਇੱਕ ਨਾ ਥੋੜੀ ਜਿਹਾ ਸੂਈ ਕਰਕੇ ਕਾਹਲੀ ਪੈ ਜਾਂਦੀ ਆ ਵੀ ਤਾਜੀ ਸੂਈ ਕਰਕੇ।
ਠੀਕ ਹੈ ਜੀ। ਹਾਂ ਬੱਚੇ ਤਾਂ ਬੱਚਾ ਮਗਰ ਕੀ ਆ ਗਿਆ, ਬੱਚੀ ਹੈ।
ਹਾਂਜੀ ਹਾਂ, ਬੱਚੇ ਦਾ ਕਰਕੇ। ਹਾਂਜੀ, ਵੱਛੀ ਜੀ ਪਿੱਛੇ ਵੱਛੀ ਆ।
ਠੀਕ ਹੈ। ਸੂਆ ਦੂਜਾ ਹੋਊਗੀ।
ਹਾਂਜੀ ਹਾਂਜੀ, ਦੂਜਾ ਸੂਆ ਵੀਰ ਜੀ, ਗਰੰਟੀ ਵਾਲਾ।
ਠੀਕ ਹੈ ਜੀ, ਠੀਕ ਹੈ।
ਇਹ ਆਈ ਵੀ ਆਪਣੇ ਘਰੋਂ ਲਾ ਲਓ ਤੁਸੀਂ, ਲਈ ਆ ਕੇ ਹਿਸਾਬ ਨਾਲ ਇਹ।
ਅੱਛਾ ਜੀ, ਤੀਜਾ।
ਹਾਂਜੀ ਹਾਂਜੀ, ਤੇ ਗਰੰਟੀ ਨਾਲ ਦੁੱਧ ਵੀ ਇਹਦਾ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਚਵਾਊਗੀ ਕਰਮ ਵਾਲੀ।
ਠੀਕ ਠੀਕ ਹੈ।
ਹਾਂਜੀ
ਤਾਂ ਦੋਸਤੋ ਦੋਹਰਾ ਥਣ ਲੱਗਾ, ਬਾਕੀ ਸਾਹੀਵਾਲ ਦੇ ਵਿੱਚ ਥੋੜਾ ਜਿਹਾ ਕਿਤੇ ਰਾਠੀ ਦਾ ਤੁਸੀਂ ਕ੍ਰੋਸ ਮੰਨ ਲਿਓ, ਠੀਕ ਆ ਜੀ। ਥਣ ਲੰਬਾ, ਰੁਕ ਰੁਕ ਦਾ ਥਣ ਆ, ਜਿੱਦਾਂ ਆਪਾਂ ਇੱਕ ਨਾਰਮਲੀ ਗੱਲ ਕਰ ਦਿੰਦੇ ਆ ਦੋਸਤੋ ਵੀ ਮੱਝਾਂ ਦਾ ਥਣ ਲੱਗਾ, ਠੀਕ ਆ ਜੀ। ਬੱਚਾ ਇਹਦੇ ਮਗਰ ਫੀਮੇਲ ਕਾਫ ਆ ਤੇ ਥੋੜਾ ਜਿਹਾ ਤਾਜ਼ਾ ਸੂਣ ਕਰਕੇ ਦੋਸਤੋ ਥੋੜਾ ਬੱਚੇ ਦਾ ਵਧੇਰੇ ਕਰਦੀ ਆ। ਕਈ ਪਸ਼ੂ ਐਨੀਮਲ ਨੂੰ ਜਿਹੜੀ ਹੈਬਿਟ ਹੁੰਦੀ ਆ, ਥੋੜਾ ਬੱਚੇ ਦਾ ਵਧੇਰੇ ਕਰਦੇ ਆ ਪਸ਼ੂ। ਆਹ ਜਿਹੜਾ ਤੁਹਾਨੂੰ ਆਪਾਂ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਇਹਦਾ ਦਿਖਾ ਦਿੰਦੇ ਆ। ਕੱਦ ਸੋਹਣਾ, ਵੱਡੇ ਕੱਦ ਵਿੱਚ ਹੀ ਆ ਜਾਂਦੀ ਹੈ।
ਕੱਦ ਵੱਡੇ ਕੱਦ ਦੇ ਆ ਸੰਧੂ ਸਾਹਿਬ ਪੂਰੇ।
ਇੱਕ ਵਾਰੀ ਦੋਸਤੋ ਸੂਸਵਾ ਦੇ ਵਿੱਚ ਪਸ਼ੂ ਆਇਆ, ਥੋੜਾ ਜਿਹਾ ਇੱਕ ਵਾਰੀ ਤਹਿ ਜੀ ਲਾ ਜਾਂਦਾ। ਫਿਲਹਾਲ ਤੁਸੀਂ ਆ ਵੇਖ ਸਕਦੇ ਜੀ, ਜੇਰ ਜੂਰ ਪ੍ਰੋਪਰ ਪੈ ਜਾਊਗੀ ਉਹਦੀ। ਵੀਰ ਨਿਸ਼ਾਨ ਨੂੰ ਆਪਾਂ ਕਹਿ ਦਾਂਗੇ ਇੱਕ ਸ਼ਾਰਟ ਦੇ ਵਿੱਚ ਵੀਡੀਓ ਬਣਾ ਕੇ ਰੱਖ ਲੂਗਾ, ਕਿਸੇ ਕਿਸੇ ਵੀਰ ਨੇ ਦੇਖਣੀ ਹੈ ਤੇ ਜ਼ਰੂਰ ਤੁਸੀਂ ਦੋਸਤੋ ਪ੍ਰੋਪਰ ਦੇਖ ਲਿਓ, ਠੀਕ ਆ ਜੀ।
ਹਾਂਜੀ ਹਾਂਜੀ ਜ਼ਰੂਰ ਸੰਧੂ ਸਾਹਿਬ।
ਤੇ ਆਹ ਤੇ ਬੈਕ ਸਾਈਡ ਤੋਂ ਥਣ ਥੁਣ ਜਿਹੜਾ ਮਗਰਲੇ ਥਣ ਅਗਲੇ ਥਣ,
ਪੂਰਾ ਹੱਥੀ ਚਵਾਈ ਵਾਲਾ ਥਣ ਆ, ਮੱਝ ਵਾਲਾ ਥਣ ਲੱਗਾ, ਦੂਰਾ ਥਣ ਲੱਗਾ ਸੰਧੂ ਸਾਹਿਬ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਨਿਸ਼ਾਨ, ਚਲੋ ਪਾਉਣੀ ਆਪਾਂ ਗੱਭਣ ਸੀ ਵੀ ਅੱਜ ਚਲੋ ਸੂਫੀ ਕਰਮ ਵਾਲੀ,
ਹਾਂਜੀ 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 ਹੁਣ ਇਹ ਸੂਕੇ ਦੀ ਜੇ ਗੱਭਣ ਹੁੰਦੀ ਤੇ ਆਪਾਂ ਇਹ ਤੁਹਾਨੂੰ ਥੱਲੇ ਬਹਾ ਕੇ ਭਾਵੇਂ ਨਿਆਣਾ ਹੀ ਬਹਾ ਦਿੰਦੇ, ਜੇ ਭੁੜਕ ਆਂਦੀ ਫਿਰ ਕਹਿੰਦੇ ਆ ਥੋੜਾ ਸੂਣ ਕਰਕੇ ਨਾ ਤਾਜ਼ੀ ਸੂਈ ਆ।
ਬੱਚੇ ਤਾਂ ਜ਼ਿਆਦਾ ਕਰਦੀ ਆ, ਠੀਕ ਆ ਜੀ।
ਹਾਂ, ਬੱਚੇ ਦਾ ਜ਼ਿਆਦਾ ਕਰਨ ਦੀ ਥੋੜਾ ਜਿਹਾ।
ਲਓ ਦੋਸਤੋ ਜਿਹੜੇ ਵੀਰ ਜਾਣਕਾਰ ਆ, ਸੋ ਸਾਰੇ ਵੀਰਾਂ ਨੂੰ ਪਤਾ ਵੀ ਜਿਹੜੇ ਵੀਰਾਂ ਨੇ ਇਸੇ ਨਾਲ ਦੇ ਪਸ਼ੂ ਰੱਖੇ ਆ, ਥੋੜਾ ਜਿਹਾ ਕਿਤੇ ਨਾ ਕਿਤੇ ਵੈਸੇ ਠੰਡੀ ਧੀਰੀ ਆ, ਸੀਲ ਸਾਊ ਆ। ਵੀਰਾਂ ਦਾ ਬੰਗਾ ਬੁੰਗਾ ਪਾ ਕੇ ਤਿੱਪੀ ਆਪਾਂ ਬਿਲਕੁਲ ਤਸੱਲੀ ਕੀਤੀ ਆ।
ਤਿੱਪੀ ਵੰਗੇ ਤੋਂ ਬਿਨਾ ਸੰਧੂ ਸਾਹਿਬ, ਵੰਗਾ ਨਹੀਂ ਪਾਇਆ, ਸਿਰਫ ਲੱਕ ਦੇ ਹੱਥ ਰੱਖਿਆ ਕਰਮ ਵਾਲੀ ਦੇ ਤਿੱਪ ਲਈ ਆ, ਵੰਗਾ ਪਾਉਣ ਦੀ ਨਹੀਂ ਲੋੜ ਪਈ।
ਤੇ ਅੱਛਾ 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 ਆਹ ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਸੋ ਦੋਸਤੋ ਇਹ ਜਿਹੜੀ ਵੈੜ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਤਾਜੀ ਸੱਜਰ ਸੂਈ ਆ, ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ।
ਬਾਕੀ ਖੋਲ ਕੇ ਵਿਖਾ ਦਿੰਨੇ, ਕੋਈ ਗੱਲ ਨਹੀਂ।
ਲਓ ਜੀ।
ਥੋੜੀ ਸੂ ਦਾ ਕਰਕੇ ਹੀ ਆ ਸੰਧੂ ਸਾਹਿਬ ਕਾਹਲੀ ਪੈਂਦੀ, ਬਾਕੀ ਗਾਂ ਨੂੰ ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ
ਬੱਚੇ ਦਾ ਥੋੜਾ ਜਿਹਾ ਵਧੇਰੇ ਕਰਨ ਦੀ ਆ,
ਹਾਂਜੀ ਹਾਂਜੀ
ਨਾਲੇ ਥੋੜਾ ਜਿਹਾ ਅੰਗ ਜਿਹੜਾ ਸ਼ਾਹੀ ਵਾਲ ਦਾ ਇਹ ਥੋੜਾ ਜਿਹਾ ਕਰਦਾ ਹੁੰਦਾ ਬੱਚੇ ਦਾ ਜੀ।
ਹਾਂਜੀ ਹਾਂਜੀ। ਲਓ ਦੋਸਤੋ ਪਹਿਲਾਂ ਹੀ ਨੋਟ ਕਰਾਤਾ ਮੈਂ ਤੁਹਾਨੂੰ, ਠੀਕ ਹੈ ਜੀ। ਤੇ ਸੂਣ ਤੋਂ ਬਾਅਦ ਜਿਹੜਾ ਇੱਕ ਹੈਬਿਟ ਹੁੰਦੀ ਆ ਪਸ਼ੂਆਂ ਨੂੰ, ਕਈ ਵਾਰ ਬੱਚੇ ਦਾ ਵਧੇਰੇ ਕਰਦੀਆਂ ਨੇ। ਤੇ ਮਗਰ ਦੇ ਵੱਛੀ ਆਹ ਫੀਮੇਲ ਕਾਫ ਆ, ਬੱਚਾ ਇੱਕ ਵਾਰ ਤੁਹਾਨੂੰ ਥੋੜਾ ਆਪਾਂ ਦਿਖਾ ਦਿੰਦੇ ਆ। ਆਹ ਦੇਖੋ ਜੀ, ਠੀਕ ਆ। ਤੇ ਨਿਸ਼ਾਨ ਥੋੜਾ ਬਹੁਤਾ ਵੀਰ ਕੋਈ ਧਾਰਾਂ ਧੂਰਾਂ ਮਾਰੀਆਂ ਸੀ?
ਇਹ ਸੰਧੂ ਸਾਹਿਬ ਉਦੋਂ ਤਿੱਪਣ ਲੱਗਾ ਧਾਰਾਂ ਮਾਰੀਆਂ, ਹੱਲੇ ਤੇ ਕੋਈ ਨਹੀਂ ਧਾਰਾਂ ਮਾਰੀਆਂ, ਹੱਲੇ ਅੱਧੀ ਸੂਈ ਨੂੰ ਅੱਧਾ ਪੌਣਾ ਘੰਟਾ ਹੋਇਆ ਸਾਰਾ ਤੇ।
ਆਹੋ ਚਲੋ ਫਿਰ ਥੋੜਾ ਜਿਹਾ ਜੇਰ ਜੂਰ ਪੈਣ ਤੋਂ ਬਾਅਦ ਹੀ ਚੋਈ ਜਾਊਗੀ ਹੁਣ।
ਹਾਂਜੀ ਹਾਂਜੀ ਜੇਰ ਜੂਰ ਪਾਉਣ ਤੋਂ ਬਾਅਦ ਫਿਰ ਧਾਰਾਂ ਕੱਢਾਂਗੇ ਥੱਲੇ ਜ਼ਰੂਰ ਦੋ ਤਿੰਨ ਕਿਲੋ ਜ਼ਰੂਰ ਚੋਵਾਂਗੇ।
ਸਹੀ ਆ ਸਹੀ ਆ ਸਹੀ ਆ।
ਹਾਂਜੀ ਹਾਂਜੀ
ਅੱਛਾ ਨਿਸ਼ਾਨ ਇਹ ਆਪਾਂ ਦੇ ਦਾਂਗੇ ਵੀਰ ਕਿੰਨੇ ਕੁ ਦੀ, ਜਿਹੜੀ ਹਾਂ ਨਾ ਜਲੀ ਗੱਲ ਹੀ ਕਰੀ?
ਇਹ ਸੰਧੂ ਸਾਹਿਬ ਦੇ ਦਈਏ ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਦੀ, ਠੀਕ ਹੈ ਜੀ,
ਹਾਂਜੀ, ਮੌਕੇ ਕੋਈ ਛੋਟ ਛੱਪਾ ਵੀਰ ਜਿਹੜਾ ਆਊਗਾ ਕੋਈ ਨਹੀਂ ਕਰਾਂਗੇ ਜ਼ਰੂਰ।
ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਦੋਸਤੋ ਛਿਆਲੀ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ, ਛਿਆਲੀ।
ਦੁੱਧ ਦੀ ਆਪਣੀ ਗਰੰਟੀ ਹੋਊਗੀ ਸੋਲਾਂ ਕਿਲੋ ਸਤਾਰਾਂ ਕਿਲੋ ਖੁੱਲਾ ਡੁੱਲਾ ਦੁੱਧ ਇਹਦਾ ਚੋ ਚੋ ਚਵਾਇਆ ਜਾਊਗਾ ਇਹਦਾ।
ਠੀਕ ਹੈ ਜੀ।
ਹਾਂਜੀ ਹਾਂਜੀ
ਆਹ ਦੇਖੋ ਬੱਬਲੂ ਵੀਰ ਆਂਦਾ ਵੀ ਸੋਹਣਾ ਚਵਾ ਦੋਗੀ।
ਦੂਰਾ ਥਣ ਲੱਗਾ, ਥਣ ਵੱਲੋਂ ਕੋਈ ਚੱਕਰ ਨਹੀਂ।
ਬਾਕੀ ਥਣ ਤੁਹਾਨੂੰ ਪੂਰਾ ਦੋਹਰਾ ਲੱਗਾ ਤੇ ਸਪੇਸ ਜਿਹੜੀ ਦੋਸਤੋ ਅਗਲੇ ਪਿਛਲੇ ਥਣਾਂ ਦੀ ਆ ਤੁਹਾਡੇ ਸਾਹਮਣੇ ਆ, ਕੋਈ ਚਾਰ ਚਾਰ ਇੰਚ ਦੇ ਥਣ ਤੇ ਸੱਜੀ ਖੱਬੀ ਬਹਿਣੀ ਵਾਲੇ ਪਾਸੇ ਜੇਕਰ ਆਪਾਂ ਤੁਹਾਨੂੰ ਨੋਟ ਕਰਾਈਏ ਤੇ ਕੋਈ ਪੰਜ ਪੰਜ, ਚਾਰ ਚਾਰ, ਪੰਜ ਪੰਜ, ਛੇ ਛੇ ਇੰਚ ਦੇ ਥਣ ਲੱਗਾ, ਠੀਕ ਆ ਜੀ। ਤੇ ਸੋ ਮੇਰਾ ਵੀਰ ਆਓ, ਬਾਕੀ ਬੌਲੇ ਤੇ ਹੁਣ ਚੱਲੂਗੀ, ਬੌਲੇ ਦੀ ਚਵਾਈ ਤੁਸੀਂ ਕਰਕੇ ਆਪਣੀ ਤਸੱਲੀ ਕਰ ਲਿਓ, ਠੀਕ ਹੈ। ਵੈੜ ਚੰਗੀ ਆ, ਛਿਆਲੀ ਹਜ਼ਾਰ ਦੀ ਜਿਹੜੀ ਦੋਸਤੋ ਇਹ ਤੁਹਾਨੂੰ ਨੈਟ ਹਾਂ ਨਾ ਜਿਹੜੀ ਇਹ ਮਿਲ ਜੂਗੀ। ਲੈ ਵੀ ਨਿਸ਼ਾਨ ਵੀਰੇ, ਇਹ ਦੋਨੋਂ ਵੈੜਾਂ ਸੀ ਅੱਜ ਆਪਣੇ ਕੋਲ, ਤੇ ਇੱਕ ਕਰ ਦਈਏ ਨੰਬਰ ਸਾਂਝੇ ਆਪਣੇ।
ਹਾਂਜੀ ਹਾਂਜੀ, ਦੋਵਾਂ ਵਹਿੜਾ ਸੰਧੂ ਸਾਹਿਬ। ਹਾਂਜੀ, ਚੁਰਾਸੀ ਤਿੰਨ ਪਝੱਤਰ ਦੋ ਡਬਲ ਜ਼ੀਰੋ ਸੋਲਾਂ।
ਹਾਂਜੀ ਠੀਕ ਹੈ ਭਰਾ, ਹੋਰ ਕੋਈ ਗੱਲਬਾਤ?
ਹਾਂਜੀ, ਇੱਕੋ ਹੀ ਨੰਬਰ ਕੋਈ। ਹਾਂਜੀ ਸੰਧੂ ਸਾਹਿਬ, ਬਸ ਸੰਧੂ ਸਾਹਿਬ ਕਿਰਪਾ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਇਹ ਸਨ ਵੀਰ ਨਿਸ਼ਾਨ ਤੇ ਪਿੰਡ ਮਾਹਣੇ ਤੁਸੀਂ ਵਿਜ਼ਿਟ ਕਰਨੀ ਆ।
ਹਾਂਜੀ ਹਾਂਜੀ।
ਬਾਕੀ ਪੂਰਾ ਐਡਰੈਸ ਤੁਹਾਨੂੰ ਆਪਾਂ ਕਨਫਰਮ ਕਰਾ ਹੀ ਦਿੱਤਾ ਤੇ ਅਦਰਵਾਈਜ਼ ਤੁਸੀਂ ਜਿਹੜੇ ਕੰਟੈਕਟ ਕਰਕੇ ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।